ਅਕਾਲ ਤਖਤ ਸਾਹਿਬ ਦੇ ਸ਼ਾਬਾਸ਼ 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 ਜਿਹੜੀ ਸਾਡੀਆਂ ਪੇਸ਼ੀਆਂ ਪਾਈਆਂ। ਪਰ ਜਿਹਨੇ ਰਾਜਨੀਤੀ ਕਰਨ ਵਾਲੇ ਉਹਨਾਂ ਨੂੰ ਹੰਕਾਰ ਹੈ ਵੀ ਉਹ ਤਾਕਤਵਰ ਵਾਲੇ ਹੈ, ਵੀ ਇਹਨਾਂ ਨੇ ਇਹਨਾਂ ਦੀ ਗੱਲ ਮੰਨਣੀ ਨਹੀਂ, ਇਹਨਾਂ ਨੇ ਉਵੇਂ ਬੱਸਾਂ ਪਾਉਣੀਆਂ, ਉਵੇਂ ਸਿਨੇਮੇ ਚੱਲਣੇ ਆ, ਉਵੇਂ ਹੋਟਲ ਚੱਲਣੇ ਆ, ਉਵੇਂ ਪੈਸੇ ਬਣਨੇ ਆ, ਉਵੇਂ ਜਾਇਦਾਦਾਂ ਹੋਣੀਆਂ।
ਦੀ ਕੋਰ ਕਮੇਟੀ ਦੇ ਮੈਂਬਰ ਹੁੰਦੇ ਹੈ, ਤੁਹਾਡੇ ਕੋਲ ਸੌਦਾ ਸਾਧ ਨੂੰ ਮਾਫੀ ਦੇਣ ਬਾਰੇ ਕੋਈ ਵਿਚਾਰ ਚਰਚਾ ਕੀਤੀ ਗਈ ਸੀ?
ਮੇਰੇ ਕੋਲ ਗੱਲ ਹੀ ਨਹੀਂ ਕੀਤੀ, ਇਹ ਤਾਂ ਇਹ ਮੁੱਦੇ ਆਏ ਹੀ ਨਹੀਂ।
ਕਿ ਸੌਦਾ ਸਾਧ ਨੂੰ ਫਿਰ ਮਾਫੀ ਕਿਹਨੇ ਦਿੱਤੀ ਜੀ?
ਇਹ ਮਾਲਕ ਹੈ, ਮਾਲਕ ਦੇ ਦਿੰਦੇ ਹੁੰਦੇ, ਤਾਂ ਹੀ ਤਾਂ ਪੇਸ਼ੀ ਭੁਗਤਦੇ ਆ।
ਨੇ ਸੁਖਬੀਰ ਸਿੰਘ ਬਾਦਲ ਦਾ ਆਉਣ ਵਾਲਾ ਭਵਿੱਖ ਕੀ ਹੈਗਾ ਜੀ?
ਉਹ ਬੁਨਿਆਦੀ ਤੌਰ ਤੇ ਲੋਕ ਸੇਵਕ ਨਹੀਂ, ਨਾ ਪੰਥ ਸੇਵਕ ਹੈ, ਨਾ ਸਿੱਖ ਸੇਵਕ ਹੈ, ਨਾ ਉਹ ਪੰਥ ਦਰਦੀ ਹੈ, ਨਾ ਉਹ ਜਵਾਨੀ ਪੰਜਾਬ ਦੀ ਰੁਲ ਗਈ ਉਹਦਾ ਫਿਕਰਮੰਦ ਹੈ।
ਇਹ ਸ਼੍ਰੋਮਣੀ ਅਕਾਲੀ ਦਲ ਮੁੜ ਮੁੜ ਜਿਵੇਂ ਤੁਸੀਂ ਕਹਿ ਰਹੇ ਹੋ ਨਿਘਾਰ ਵੱਲ ਨੂੰ ਜਾ ਰਹੀ ਹੈ, ਮੁੜ ਪੈਰਾਂ ਤੇ ਖੜੀ ਹੋ ਸਕਦੀ ਸ਼੍ਰੋਮਣੀ ਅਕਾਲੀ ਦਲ?
ਮਤਲਬ ਹੀ ਨਹੀਂ, ਜੇ ਜੇ ਇਹਨਾਂ ਦੀਆਂ ਇਹੀ ਪਾਲਿਸੀਆਂ ਰਹੀਆਂ, ਐਦੂੰ ਵੀ ਦਸ ਗੁਣਾ ਸੱਤਿਆਨਾਸ਼ ਹੋਊਗਾ, ਇਲਾਜ ਨਹੀਂ ਹੋਣਾ। ਆਹ ਸੰਕਟ ਕਰਪਟ ਲੋਕਾਂ ਦੇ ਖਿਲਾਫ ਆਇਆ, ਇਹ ਪੰਥਕ ਸੰਕਟ ਨਹੀਂ। ਹੁਣ ਅਕਾਲੀ ਦਲ ਪੰਥਕ ਪਾਰਟੀ ਨਹੀਂ, ਇਸ ਲਈ ਪੰਥ ਦਾ ਸੰਕਟ ਹੀ ਨਹੀਂ। ਬਹੁਤ ਬਹੁਤ ਖੁਸ਼ੀ ਹੈ, ਬਹੁਤ ਧੰਨਵਾਦ ਹੈ ਵੀ ਤਲਬ ਕੀਤੇ ਗਏ ਹੈ, ਮੈਨੂੰ ਵੀ ਕੀਤਾ ਹੈ, ਕਿਉਂਕਿ ਮੈਂ ਉਦੋਂ ਕੋਰ ਕਮੇਟੀ ਦਾ ਮੈਂਬਰ ਸੀ ਤੇ ਮੈਂ ਸਮਝਦਾ ਵੀ ਸਿੱਖਾਂ ਦੀ ਰਾਜਨੀਤੀ ਸ਼ਾਇਦ ਹੁਣ ਸਹੀ ਹੋ ਜੇ।
ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜਿੱਥੇ ਸੁਖਬੀਰ ਸਿੰਘ ਬਾਦਲ ਪਹੁੰਚੇ ਨੇ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਸਮੇਂ ਰਹਿ ਚੁੱਕੇ ਮੰਤਰੀ ਪਹੁੰਚੇ ਨੇ, ਜਿੱਥੇ ਜਿਹੜੇ ਜਥੇਦਾਰ ਕਈ ਸਹਿਬਾਨ ਵੀ ਪਹੁੰਚੇ ਨੇ, ਤਾਂ ਉੱਥੇ ਵੱਖੋ ਵੱਖਰੀਆਂ ਜਿਹੜੀਆਂ ਰਾਜਨੀਤਿਕ ਰੁਚੀਆਂ ਰੱਖਣ ਵਾਲੇ ਜਾਂ ਵੱਖੋ ਵੱਖਰੇ ਸਿਆਸਤਦਾਨ ਵੀ ਇੱਥੇ ਪਹੁੰਚੇ ਨੇ। ਬਲਵੰਤ ਸਿੰਘ ਰਾਮੂਵਾਲੀਆ ਵੀ ਇੱਥੇ ਪਹੁੰਚੇ ਨੇ, ਗੱਲਬਾਤ ਕਰਦੇ ਹਾਂ। ਰਾਮੂਵਾਲੀਆ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਤੁਹਾਡੇ ਦਰਸ਼ਕਾਂ ਨੂੰ ਵੀ।
ਜੀ। ਅੱਜ ਇੱਥੇ ਸੁਖਬੀਰ ਸਿੰਘ ਬਾਦਲ ਪਹੁੰਚੇ ਨੇ, ਪਹਿਲਾਂ ਉਹਨਾਂ ਨੇ ਸਪਸ਼ਟੀਕਰਨ ਵੀ ਦਿੱਤਾ ਵੀ ਭਾਈ ਬੇਅਦਬੀਆਂ ਨੂੰ ਲੈ ਕੇ ਜਾਂ ਉਹਨਾਂ ਤੋਂ ਜਿਹੜੇ ਸਪਸ਼ਟੀਕਰਨ ਮੰਗੇ ਗਏ ਉਹਨਾਂ ਨੇ ਸਪਸ਼ਟੀਕਰਨ ਵੀ ਦਿੱਤਾ। ਅੱਜ ਇੱਥੇ ਪਹੁੰਚੇ ਨੇ, ਅੱਜ ਉਹਨਾਂ ਨੂੰ ਤਲਬ ਕੀਤਾ ਗਿਆ, ਤੁਹਾਨੂੰ ਕੀ ਲੱਗਦਾ ਤਨਖਾਹ ਕਿਹੋ ਜਿਹੀ ਲੱਗ ਸਕਦੀ ਹੈ ਜੀ?
ਬਹੁਤ ਬਹੁਤ ਖੁਸ਼ੀ ਹੈ, ਬਹੁਤ ਧੰਨਵਾਦ ਹੈ ਵੀ ਤਲਬ ਕੀਤੇ ਗਏ ਹੈ, ਮੈਨੂੰ ਵੀ ਕੀਤਾ ਹੈ, ਕਿਉਂਕਿ ਮੈਂ ਉਦੋਂ ਕੋਰ ਕਮੇਟੀ ਦਾ ਮੈਂਬਰ ਸੀ, ਮੈਂ ਉਹਦਾ ਕਾਰਨ ਦੱਸ ਕੇ ਚਿੱਠੀ ਦੇਤੀ ਹੈ। ਸੋ ਮੈਂ ਬਾਹਰ ਆਇਆ ਤੇ ਮੈਂ ਸਮਝਦਾ ਵੀ ਸਿੱਖਾਂ ਦੀ ਰਾਜਨੀਤੀ ਸ਼ਾਇਦ ਹੁਣ ਸਹੀ ਹੋ ਜੇ, ਪਰ ਜਿਹਨੇ ਰਾਜਨੀਤੀ ਕਰਨ ਵਾਲੇ ਉਹਨਾਂ ਨੂੰ ਹੰਕਾਰ ਹੈ ਵੀ ਉਹ ਤਾਕਤਵਰ ਵਾਲੇ ਹੈ, ਉਹਨਾਂ ਨੇ ਮੈਨੂੰ ਇਹ ਡਰ ਲੱਗਦਾ, ਹੋ ਸਕਦਾ ਉਹ ਵਾਰਨਿੰਗ ਦਿੰਦਾ ਮੈਂ ਦੁਨੀਆ ਦੇ ਪੰਜਾਹ ਦੇਸ਼ਾਂ 'ਚ ਬੈਠੇ ਸਿੱਖਾਂ ਨੂੰ ਤੇ ਇਹ ਸਾਡੇ ਸਰਬੋੱਚ ਸਥਾਨ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ੍ਹ ਕੇ ਵੀ ਇਹਨਾਂ ਨੇ ਇਹਨਾਂ ਦੀ ਗੱਲ ਮੰਨਣੀ ਨਹੀਂ, ਇਹਨਾਂ ਨੇ ਉਵੇਂ ਬੱਸਾਂ ਪਾਉਣੀਆਂ, ਉਵੇਂ ਸਿਨੇਮੇ ਚੱਲਣੇ ਆ, ਉਵੇਂ ਹੋਟਲ ਚੱਲਣੇ ਆ, ਉਵੇਂ ਪੈਸੇ ਬਣਨੇ ਆ, ਉਵੇਂ ਜਾਇਦਾਦਾਂ ਹੋਣੀਆਂ। ਉਹ ਕੋਈ ਇਹਦਾ ਹੁਕਮ ਨਹੀਂ ਮੰਨਣਾ। ਉਹ ਰਾਜ ਭਾਗ ਉਹਨਾਂ ਨੇ ਲਿਆ ਪੰਥ ਤੋਂ, ਪਰ ਲਿਆ ਆਪਦੀ ਨਿੱਜ ਦੀ ਹਉਮੈ, ਹੰਕਾਰ, ਪੈਸਾ, ਸ਼ਕਤੀ ਉਹਦੇ ਲਈ।
ਅੱਛਾ, ਤੁਸੀਂ ਉਸ ਸਮੇਂ ਕੋਰ ਕਮੇਟੀ ਦੇ ਮੈਂਬਰ ਰਹਿੰਦੇ ਹੋ ਤੋ ਜੀ ਜੀ
ਮੈਂ ਤਿੰਨ ਤਿੰਨ ਸਾਲ ਰਿਹਾ, ਤਿੰਨ ਸਾਲ 'ਚ ਛੱਡ ਗਿਆ।
ਹੂੰ ਅੱਛਾ, ਜੇ ਉਸ ਸਮੇਂ ਦੀ ਕੋਰ ਕਮੇਟੀ ਦੇ ਮੈਂਬਰ ਹੁੰਦੇ ਹੈ, ਤੁਹਾਡੇ ਕੋਲ ਸੌਦਾ ਸਾਧ ਨੂੰ ਮਾਫੀ ਦੇਣ ਬਾਰੇ ਕੋਈ ਵਿਚਾਰ ਚਰਚਾ ਕੀਤੀ ਗਈ ਸੀ?
ਉਹ ਮੇਰੇ ਕੋਲ ਗੱਲ ਹੀ ਨਹੀਂ ਕੀਤੀ। ਇਹ ਤਾਂ ਇਹ ਮੁੱਦੇ ਆਏ ਹੀ ਨਹੀਂ ਕੋਈ ਮੁੱਦੇ ਕਦੇ, ਇਹ ਮੁੱਦਾ ਕਦੇ ਕੋਰ ਕਮੇਟੀ 'ਚ ਨਹੀਂ ਆਇਆ।
ਕਿ ਸੌਦਾ ਸਾਧ ਨੂੰ ਫਿਰ ਮਾਫੀ ਕਿਹਨੇ ਦਿੱਤੀ ਜੀ?
ਮਾਲਕ ਹੈ, ਮਾਲਕ ਦੇ ਦਿੰਦੇ ਹੁੰਦੇ, ਤਾਂ ਹੀ ਤਾਂ ਪੇਸ਼ੀ ਭੁਗਤਦੇ ਆ।
ਹੂੰ
ਇਹਨਾਂ ਨੇ ਹੁਣ ਵੀ ਨਹੀਂ ਹਟਣਾ।
ਇਹ ਸ਼੍ਰੋਮਣੀ ਅਕਾਲੀ ਦਲ ਮੁੜ ਮੁੜ ਜਿਵੇਂ ਤੁਸੀਂ ਕਹਿ ਰਹੇ ਹੋ ਨਿਘਾਰ ਵੱਲ ਨੂੰ ਜਾ ਰਹੀ ਹੈ, ਮੁੜ ਪੈਰਾਂ ਤੇ ਖੜੀ ਹੋ ਸਕਦੀ ਸ਼੍ਰੋਮਣੀ ਅਕਾਲੀ ਦਲ?
ਮਤਲਬ ਹੀ ਨਹੀਂ। ਜੇ ਜਿਹੜੀ ਰਾਜਨੀਤੀ ਦੇ ਪਾਲਸੀਆਂ ਜਿਹੜੇ ਬੈਠੇ ਆ ਉਧਰ, ਉਹ ਚਲਾ ਰਹੇ ਆ, ਪੇਸ਼ੀ ਭੁਗਤ ਰਹੇ ਆ। ਜੇ ਇਹਨਾਂ ਦੀਆਂ ਇਹੀ ਪਾਲਸੀਆਂ ਰਹੀਆਂ, ਐਦੋਂ ਵੀ ਦਸ ਗੁਣਾ ਸੱਤਿਆਨਾਸ਼ ਹੋਊਗਾ, ਇਲਾਜ ਨਹੀਂ ਹੋਣਾ। ਲੇਕਿਨ ਅਕਾਲ ਤਖਤ ਸਾਹਿਬ ਦੇ ਸ਼ਾਬਾਸ਼ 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 ਜਿਹੜੀ ਸਾਡੀਆਂ ਪੇਸ਼ੀਆਂ ਪਾਈਆਂ।
ਇਹ ਸੁਖਬੀਰ ਸਿੰਘ ਬਾਦਲ ਦਾ ਭਵਿੱਖ ਕੀ ਨਜ਼ਰ ਆ ਰਿਹਾ ਹੈ? ਬਲਵੰਤ ਸਿੰਘ ਰਾਮੂਵਾਲੀਆ ਕੀ ਸੋਚਦੇ ਨੇ, ਸੁਖਬੀਰ ਸਿੰਘ ਬਾਦਲ ਦਾ ਆਉਣ ਵਾਲਾ ਭਵਿੱਖ ਕੀ ਹੈਗਾ ਜੀ?
ਉਹ ਬੁਨਿਆਦੀ ਤੌਰ ਤੇ ਲੋਕ ਸੇਵਕ ਨਹੀਂ, ਨਾ ਪੰਥ ਸੇਵਕ ਹੈ, ਨਾ ਸਿੱਖ ਸੇਵਕ ਹੈ, ਨਾ ਉਹ ਪੰਥ ਦਰਦੀ ਹੈ, ਨਾ ਉਹ ਜਵਾਨੀ ਪੰਜਾਬ ਦੀ ਰੁਲ ਗਈ ਉਹਦਾ ਫਿਕਰਮੰਦ ਹੈ। ਕਿਹਨੂੰ ਫਿਕਰਮੰਦ ਗਿਣੋਗੇ? ਇੱਕ ਲੱਖ ਦਸ ਹਜ਼ਾਰ ਪੰਚਾਇਤਾਂ, ਇੱਕ ਵੀ ਪੰਚਾਇਤ ਨੇ ਟਰੈਵਲ ਏਜੰਟ ਵਿਰੁੱਧ ਮਤਾ ਨਹੀਂ ਪਾਇਆ। ਤੇ ਟਰੈਵਲ ਏਜੰਟ ਰੋਜ਼ ਘੱਟੋ ਘੱਟ ਪੰਜ ਸੌ ਕੁੜੀਆਂ ਦੀਆਂ ਇੱਜ਼ਤਾਂ ਲਟਾਉਂਦੇ ਆ ਜਾਂ ਲੁੱਟਦੇ ਆ।
ਹੂੰ ਅੱਛਾ, ਤੁਹਾਨੂੰ ਕੀ ਲੱਗਦਾ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਭਵਿੱਖ ਵੈਸੇ ਤੁਸੀਂ ਆਪਣੇ ਤੌਰ ਤੇ ਕੀ ਦੇਖਦੇ ਹੋ ਜੀ?
ਮੈਨੂੰ ਲੱਗਦਾ ਸੰਕਟ ਸਿੱਖਾਂ ਤੇ ਆਏ, ਬੰਦੇ ਬਹਾਦਰ ਵੇਲੇ ਵੀ ਆਇਆ, ਉਦੋਂ ਮਗਰੋਂ ਵੀ ਆਏ, ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਬਾਅਦ ਹੋਰ ਬੜਾ ਆਇਆ, ਪਰ ਆਹ ਸੰਕਟ ਕਰਪਟ ਲੋਕਾਂ ਦੇ ਖਿਲਾਫ ਆਇਆ, ਇਹ ਪੰਥਕ ਸੰਕਟ ਨਹੀਂ। ਹੁਣ ਅਕਾਲੀ ਦਲ ਪੰਥਕ ਪਾਰਟੀ ਨਹੀਂ, ਇਸ ਲਈ ਪੰਥ ਦਾ ਸੰਕਟ ਹੀ ਨਹੀਂ।
ਅੱਛਾ, ਤਨਖਾਹ ਕਿਹੋ ਜਿਹੀ ਲੱਗਣੀ ਚਾਹੀਦੀ ਹੈ, ਤੁਹਾਡਾ ਨਜ਼ਰੀਆ ਕੀ ਕਹਿੰਦਾ?
ਪਤਾ ਨਹੀਂ ਜੋ ਲਾਉਣਗੇ ਇਹਨਾਂ ਨੂੰ ਪਤਾ
ਕੋਈ ਸਖਤ ਤਨਖਾਹ ਲੱਗ ਸਕਦੀ ਤੁਹਾਨੂੰ ਲੱਗਦਾ ਜੀ?
ਵੀ, ਮੈਂ ਤਾਂ ਉਹਨਾਂ ਦੀ ਮਰਜ਼ੀ ਹੈ ਜੋ ਚਲਾਉਣਗੇ, ਮੈਂ ਕਮੈਂਟ ਕਰਨ ਦਾ, ਲੇਕਿਨ ਮੈਂ ਖੁਸ਼ ਹਾਂ ਵੀ ਪੇਸ਼ੀ ਤਾਂ ਪਈ ਹੈ।
ਅੱਛਾ, ਉਹਨਾਂ ਲੋਕਾਂ ਬਾਰੇ ਕੀ ਖਿਆਲ ਹੈ ਜਿਹੜੇ ਸੁਖਬੀਰ ਸਿੰਘ ਬਾਦਲ ਦੀ ਹਮਾਇਤ ਦੇ ਵਿੱਚ ਆਏ, ਜਿਹੜੇ ਜਦੋਂ ਤੁਹਾਡੀ ਵੀ ਪੋਸਟ ਪੈਂਦੀ ਹੈ ਜਾਂ ਕੋਈ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਕੋਈ ਸੋਸ਼ਲ ਮੀਡੀਆ ਤੇ ਪੋਸਟ ਪਾਉਂਦੀ ਹੈ, ਪ੍ਰਾਊਡ ਟੂ ਬੀ ਜਾਂ ਸੁਖਬੀਰ ਬਾਦਲ ਦੇ ਹੱਕ ਦੇ ਵਿੱਚ ਨਾਅਰੇ ਲਾਉਂਦੇ ਨੇ ਜਾਂ ਸੁਖਬੀਰ ਬਾਦਲ ਜ਼ਿੰਦਾਬਾਦ ਦੀ ਨਾਅਰੇਬਾਜ਼ੀ ਕਰਦੇ ਨੇ, ਉਹਨਾਂ ਲੋਕਾਂ ਨੂੰ ਕੁਝ ਕਹਿਣਾ ਚਾਹੋਗੇ?
ਨਹੀਂ, ਮੈਂ ਉਹਨੂੰ ਕਹਿਣਾ ਵੀ ਇੰਨੇ ਪੱਖਪਾਤੀ ਨਾ ਹੋਵੋ, ਨਿਰਪੱਖ ਹੋਵੇ, ਪੰਥ ਤੇ ਤਰਸ ਕਰੋ।
ਪੰਥ ਤੇ ਪੰਜਾਬ ਦਾ ਦਰਦ ਕਰੋ, ਪੰਜਾਬ ਦੀ ਬੇਰੁਜ਼ਗਾਰੀ ਰੁਲਦੀ ਜਵਾਨੀ ਤੇ ਦਰਦ ਕਰੋ, ਇਹ ਮੈਂ ਕਹਿੰਦਾ।
ਅੱਛਾ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਸਮੇਂ ਜਿਹੜੇ ਤੁਸੀਂ ਆ ਸੌਦਾ ਸਾਧ ਦੇ ਬਾਰੇ ਵੀ ਜ਼ਿਕਰ ਕੀਤਾ ਜਾਂ ਬੇਅਦਬੀਆਂ ਦੇ ਮਸਲੇ ਨੂੰ ਲੈ ਕੇ ਕਦੀ ਬੈਠ ਕੇ ਵਿਚਾਰ ਚਰਚਾ ਨਹੀਂ ਹੋਈ ਤੁਹਾਡੀ ਕੋਰ ਕਮੇਟੀ ਦੇ ਮੈਂਬਰਾਂ ਨਾਲ ਜਾਂ ਕੈਬਨਿਟ ਮੰਤਰੀਆਂ ਦੇ ਨਾਲ?
ਇਹ ਸਭ ਉਹਨਾਂ ਦੇ ਇਹ ਉਹਨਾਂ ਦੇ ਬੰਦ ਕਮਰਾ ਫੈਸਲੇ ਆ ਪਰਿਵਾਰਕ।
ਹੂੰ ਸੁਧਾਰ ਲਹਿਰ ਬਾਰੇ ਕੀ ਖਿਆਲ ਹੈ ਜੀ? ਇੱਕ ਸੁਧਾਰ ਲਹਿਰ ਵਾਲਾ ਧੜਾ ਵੀ ਖੜਾ ਹੋਇਆ ਜੀ।
ਉਹ ਅਕਾਲੀ ਦਲ ਦੇ ਸੁਧਾਰ ਦੀ ਯਤਨ ਕਰਦੇ ਆ, ਹੋ ਸਕਦਾ ਕੁਝ ਫਰਕ ਪੈ ਜੇ।
ਅੱਛਾ, ਸੁਧਾਰ ਲਹਿਰ ਵਾਲੇ ਚਾਹੇ ਆਪਾਂ ਗੁਰਪ੍ਰਤਾਪ ਸਿੰਘ ਵਡਾਲਾ ਹੋਰਾਂ ਦਾ ਜ਼ਿਕਰ ਕਰ ਲਈਏ, ਬੀਬੀ ਜਗੀਰ ਕੌਰ ਹੋਣਾ ਦਾ ਗੱਲ ਕਰ ਲਈਏ ਜਾਂ ਢੀਂਡਸਾ ਪਰਿਵਾਰ ਦੀ ਗੱਲ ਕਰ ਲਈਏ, ਉਹ ਸ਼੍ਰੋਮਣੀ ਅਕਾਲੀ ਦਲ ਨੂੰ ਸੁਧਾਰ ਦੇਣਗੇ ਜੀ? ਤੁਹਾਡਾ ਨਜ਼ਰੀਆ ਕੀ ਕਹਿੰਦਾ? ਉਹ ਸੁਧਾਰ ਲਹਿਰ ਉਹਨਾਂ ਨੇ ਸ਼ੁਰੂ ਕੀਤੀ ਹੈ, ਸ਼੍ਰੋਮਣੀ ਅਕਾਲੀ ਦਲ ਸੁਧਰ ਸਕਦੀ ਉਹਨਾਂ ਕਰਕੇ ਜੀ?
ਉਹਨਾਂ ਉੱਤੇ ਸ਼ੁਰੂ 'ਚ ਹੀ ਬੇਇਤਬਾਰੀ ਨਹੀਂ ਕਰਨੀ ਚਾਹੀਦੀ, ਇਤਬਾਰ ਕਰਨਾ ਚਾਹੀਦਾ।
ਲੱਗਦਾ ਸੁਧਾਰ ਸਕਦੇ ਜੀ?
ਮੈਂ ਕਹਿੰਦਾ ਇਤਬਾਰ ਕਰਨਾ ਚਾਹੀਦਾ।
ਜੀ ਬਿਲਕੁਲ ਬਿਲਕੁਲ ਜੀ। ਇਹ ਬਲਵੰਤ ਸਿੰਘ ਰਾਮੂਵਾਲੀਆ ਸਾਹਿਬ ਸੀਗੇ, ਤਾਂ ਇਹਨਾਂ ਨੇ ਗੱਲਬਾਤ ਕੀਤੀ। ਅੱਜ ਇਹਨਾਂ ਨੂੰ ਵੀ ਤਲਬ ਕੀਤਾ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ, ਤਾਂ ਇਹਨਾਂ ਨੇ ਵੀ ਆਪਣਾ ਸਪਸ਼ਟੀਕਰਨ ਦੇ ਦਿੱਤਾ ਹੈ। ਹੁਣ ਦੇਖਣਾ ਹੋਏਗਾ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕਿਹੋ ਜਿਹੀ ਤਨਖਾਹ ਲੱਗਦੀ ਹੈ। ਤਾਂ ਜਿਹੜੇ ਹੋਰ ਵੀ ਕੈਬਨਿਟ ਮੰਤਰੀ ਸਾਹਿਬਾਨ ਇੱਥੇ ਪਹੁੰਚੇ ਨੇ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਸਮੇਂ ਮੰਤਰੀ ਰਹਿ ਚੁੱਕੇ ਮੰਤਰੀ ਸਾਹਿਬਾਨ ਇੱਥੇ ਪਹੁੰਚੇ ਨੇ, ਉਹਨਾਂ ਬਾਰੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕਿਹੋ ਜਿਹਾ ਡਿਸੀਜਨ ਹੁੰਦਾ ਜਾਂ ਉਹਨਾਂ ਨੂੰ ਕਿਹੋ ਜਿਹੀ ਤਨਖਾਹ ਲੱਗਦੀ ਹੈ, ਇਹ ਤਾਂ ਥੋੜੇ ਸਮੇਂ ਦੇ ਵਿੱਚ ਕਲੀਅਰ ਹੋ ਜਾਏਗਾ। ਪਰ ਸਿੱਧੇ ਤੌਰ ਤੇ ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਬਾਰੇ ਵੀ ਗੱਲਬਾਤ ਕੀਤੀ ਵੀ ਭਾਈ ਹੋ ਸਕਦਾ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਸੁਧਾਰ ਦੇਣ। ਤਾਂ ਇਸ ਪੂਰੀ ਗੱਲਬਾਤ ਦੇ ਬਾਬਤ ਤੁਹਾਡੇ ਕੀ ਵਿਚਾਰ ਨੇ, ਜਾਂ ਸੁਖਬੀਰ ਸਿੰਘ ਬਾਦਲ ਨੂੰ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਤਲਬ ਤਲਬ ਕੀਤਾ ਗਿਆ ਹੈ, ਉਹਦੇ ਬਾਰੇ ਤੁਸੀਂ ਕੀ ਸੋਚਦੇ ਹੋ? ਆਪਣੇ ਵਿਚਾਰ ਜ਼ਰੂਰ ਦਿਓ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ। ਸਵਾਗਤ ਹੈ ਜੀ ਤੁਹਾਡਾ ਲੋਕ ਆਵਾਜ਼ ਟੀਵੀ ਤੇ, ਮੈਂ ਹਾਂ ਸਿਮਰਨਜੀਤ ਸਿੰਘ ਢਿੱਲੋਂ। ਦੋਸਤੋ, ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਜਿੱਥੇ ਸੁਖਬੀਰ ਸਿੰਘ ਬਾਦਲ ਪਹੁੰਚੇ ਨੇ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਸਮੇਂ ਰਹਿ ਚੁੱਕੇ ਮੰਤਰੀ ਪਹੁੰਚੇ ਨੇ, ਜਿੱਥੇ ਜਿਹੜੇ ਜਥੇਦਾਰ ਕਈ ਸਾਹਿਬਾਨ ਵੀ ਪਹੁੰਚੇ ਨੇ, ਤਾਂ ਉੱਥੇ ਵੱਖੋ ਵੱਖਰੀਆਂ ਜਿਹੜੀਆਂ ਰਾਜਨੀਤਿਕ ਰੁਚੀਆਂ ਰੱਖਣ ਵਾਲੇ ਜਾਂ ਵੱਖੋ ਵੱਖਰੇ ਸਿਆਸਤਦਾਨ ਵੀ ਇੱਥੇ ਪਹੁੰਚੇ ਨੇ। ਬਲਵੰਤ ਸਿੰਘ ਰਾਮੂਵਾਲੀਆ ਵੀ ਇੱਥੇ ਪਹੁੰਚੇ ਨੇ, ਗੱਲਬਾਤ ਕਰਦੇ ਹਾਂ। ਰਾਮੂਵਾਲੀਆ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਤੁਹਾਡੇ ਦਰਸ਼ਕਾਂ ਨੂੰ ਵੀ।
ਜੀ, ਅੱਜ ਇੱਥੇ ਸੁਖਬੀਰ ਸਿੰਘ ਬਾਦਲ ਪਹੁੰਚੇ ਨੇ। ਪਹਿਲਾਂ ਉਹਨਾਂ ਨੇ ਸਪਸ਼ਟੀਕਰਨ ਵੀ ਦਿੱਤਾ ਵੀ ਭਾਈ ਬੇਅਦਬੀਆਂ ਨੂੰ ਲੈ ਕੇ ਜਾਂ ਉਹਨਾਂ ਤੋਂ ਜਿਹੜੇ ਸਪਸ਼ਟੀਕਰਨ ਮੰਗੇ ਗਏ, ਉਹਨਾਂ ਨੇ ਸਪਸ਼ਟੀਕਰਨ ਵੀ ਦਿੱਤਾ। ਅੱਜ ਇੱਥੇ ਪਹੁੰਚੇ ਨੇ, ਅੱਜ ਉਹਨਾਂ ਨੂੰ ਤਲਬ ਕੀਤਾ ਗਿਆ। ਤੁਹਾਨੂੰ ਕੀ ਲੱਗਦਾ ਤਨਖਾਹ ਕਿਹੋ ਜਿਹੀ ਲੱਗ ਸਕਦੀ ਹੈ ਜੀ?
ਬਹੁਤ ਬਹੁਤ ਖੁਸ਼ੀ ਹੈ, ਬਹੁਤ ਧੰਨਵਾਦ ਹੈ ਵੀ ਤਲਬ ਕੀਤੇ ਗਏ ਆ, ਮੈਨੂੰ ਵੀ ਕੀਤਾ ਕਿਉਂਕਿ ਮੈਂ ਉਦੋਂ ਕੋਰ ਕਮੇਟੀ ਦਾ ਮੈਂਬਰ ਸੀ, ਮੈਂ ਉਹਦਾ ਕਾਰਨ ਦੱਸ ਕੇ ਚਿੱਠੀ ਦੇਤੀ ਹੈ। ਸੋ ਮੈਂ ਬਾਹਰ ਆਇਆ ਤੇ ਮੈਂ ਸਮਝਦਾ ਵੀ ਸਿੱਖਾਂ ਦੀ ਰਾਜਨੀਤੀ ਸ਼ਾਇਦ ਹੁਣ ਸਹੀ ਹੋ ਜੇ, ਪਰ ਜਿਹਨੇ ਰਾਜਨੀਤੀ ਕਰਨ ਵਾਲੇ ਉਹਨਾਂ ਨੂੰ ਹੰਕਾਰ ਹੈ ਵੀ ਉਹ ਤਾਕਤਵਰ ਵਾਲੇ ਹੈ। ਉਹਨਾਂ ਨੇ ਮੈਨੂੰ ਇਹ ਡਰ ਲੱਗਦਾ, ਹੋ ਸਕਦਾ ਉਹ ਵਾਰਨਿੰਗ ਦਿੰਦਾ ਮੈਂ ਦੁਨੀਆ ਦੇ ਪੰਜਾਹ ਦੇਸ਼ਾਂ 'ਚ ਬੈਠੇ ਸਿੱਖਾਂ ਨੂੰ ਤੇ ਇਹ ਸਾਡੇ ਸਰਬੋੱਚ ਸਥਾਨ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ੍ਹ ਕੇ ਵੀ ਇਹਨਾਂ ਨੇ ਇਹਨਾਂ ਦੀ ਗੱਲ ਮੰਨਣੀ ਨਹੀਂ।
ਇਹਨਾਂ ਨੇ ਉਵੇਂ ਬੱਸਾਂ ਪਾਉਣੀਆਂ, ਉਵੇਂ ਸਿਨੇਮੇ ਚੱਲਣੇ ਆ, ਉਵੇਂ ਹੋਟਲ ਚੱਲਣੇ ਆ, ਉਵੇਂ ਪੈਸੇ ਬਣਨੇ ਆ, ਉਵੇਂ ਜਾਇਦਾਦਾਂ ਹੋਣੀਆਂ। ਉਹ ਕੋਈ ਇਹਦਾ ਹੁਕਮ ਨਹੀਂ ਮੰਨਣਾ। ਉਹ ਰਾਜ ਭਾਗ ਉਹਨਾਂ ਨੇ ਲਿਆ ਪੰਥ ਤੋਂ, ਪਰ ਲਿਆ ਆਪਦੀ ਨਿੱਜ ਦੀ ਹਉਮੈ, ਹੰਕਾਰ, ਪੈਸਾ, ਸ਼ਕਤੀ ਉਹਦੇ ਲਈ।
ਅੱਛਾ, ਤੁਸੀਂ ਉਸ ਸਮੇਂ ਕੋਰ ਕਮੇਟੀ ਦੇ ਮੈਂਬਰ ਰਹਿੰਦੇ ਹੋ?
ਮੈਂ ਤਿੰਨ ਤਿੰਨ ਸਾਲ ਰਿਹਾ, ਤਿੰਨ ਸਾਲ 'ਚ ਛੱਡ ਗਿਆ।
ਤੋ ਜੀ ਜੀ ਹੂੰ ਅੱਛਾ, ਜੇ ਉਸ ਸਮੇਂ ਦੀ ਕੋਰ ਕਮੇਟੀ ਦੇ ਮੈਂਬਰ ਹੁੰਦੇ ਹੈ, ਤੁਹਾਡੇ ਕੋਲ ਸੌਦਾ ਸਾਧ ਨੂੰ ਮਾਫੀ ਦੇਣ ਬਾਰੇ ਕੋਈ ਵਿਚਾਰ ਚਰਚਾ ਕੀਤੀ ਗਈ ਸੀ?
ਉਹ ਮੇਰੇ ਕੋਲ ਗੱਲ ਹੀ ਨਹੀਂ ਕੀਤੀ। ਇਹ ਤਾਂ ਇਹ ਮੁੱਦੇ ਆਏ ਹੀ ਨਹੀਂ ਕੋਈ ਮੁੱਦੇ ਕਦੇ, ਇਹ ਮੁੱਦਾ ਕਦੇ ਕੋਰ ਕਮੇਟੀ 'ਚ ਨਹੀਂ ਆਇਆ।
ਕਿ ਸੌਦਾ ਸਾਧ ਨੂੰ ਫਿਰ ਮਾਫੀ ਕਿਹਨੇ ਦਿੱਤੀ ਜੀ?
ਇਹ ਮਾਲਕ ਹੈ, ਮਾਲਕ ਦੇ ਦਿੰਦੇ ਹੁੰਦੇ, ਤਾਂ ਹੀ ਤਾਂ ਪੇਸ਼ੀ ਭੁਗਤਦੇ ਆ। ਇਹਨਾਂ ਨੇ ਹੁਣ ਵੀ ਨਹੀਂ ਹਟਣਾ,
ਇਹ ਸ਼੍ਰੋਮਣੀ ਅਕਾਲੀ ਦਲ ਮੁੜ ਮੁੜ ਜਿਵੇਂ ਤੁਸੀਂ ਕਹਿ ਰਹੇ ਹੋ ਨਿਘਾਰ ਵੱਲ ਨੂੰ ਜਾ ਰਹੀ ਹੈ, ਮੁੜ ਪੈਰਾਂ ਤੇ ਖੜੀ ਹੋ ਸਕਦੀ ਸ਼੍ਰੋਮਣੀ ਅਕਾਲੀ ਦਲ?
ਮਤਲਬ ਹੀ ਨਹੀਂ। ਜੇ ਜਿਹੜੀ ਰਾਜਨੀਤੀ ਦੇ ਪਾਲਸੀਆਂ ਜਿਹੜੇ ਬੈਠੇ ਆ ਉਧਰ, ਉਹ ਚਲਾ ਰਹੇ ਆ, ਪੇਸ਼ੀ ਭੁਗਤ ਰਹੇ ਆ। ਜੇ ਇਹਨਾਂ ਦੀਆਂ ਇਹੀ ਪਾਲਸੀਆਂ ਰਹੀਆਂ, ਐਦੋਂ ਵੀ ਦਸ ਗੁਣਾ ਸੱਤਿਆਨਾਸ਼ ਹੋਊਗਾ, ਇਲਾਜ ਨਹੀਂ ਹੋਣਾ। ਲੇਕਿਨ ਅਕਾਲ ਤਖਤ ਸਾਹਿਬ ਦੇ ਸ਼ਾਬਾਸ਼ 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 ਜਿਹੜੀ ਸਾਡੀਆਂ ਪੇਸ਼ੀਆਂ ਪਾਈਆਂ।
ਇਹ ਸੁਖਬੀਰ ਸਿੰਘ ਬਾਦਲ ਦਾ ਭਵਿੱਖ ਕੀ ਨਜ਼ਰ ਆ ਰਿਹਾ ਹੈ? ਬਲਵੰਤ ਸਿੰਘ ਰਾਮੂਵਾਲੀਆ ਕੀ ਸੋਚਦੇ ਨੇ, ਸੁਖਬੀਰ ਸਿੰਘ ਬਾਦਲ ਦਾ ਆਉਣ ਵਾਲਾ ਭਵਿੱਖ ਕੀ ਹੈਗਾ ਜੀ?
ਉਹ ਬੁਨਿਆਦੀ ਤੌਰ ਤੇ ਲੋਕ ਸੇਵਕ ਨਹੀਂ, ਨਾ ਪੰਥ ਸੇਵਕ ਹੈ, ਨਾ ਸਿੱਖ ਸੇਵਕ ਹੈ, ਨਾ ਉਹ ਪੰਥ ਦਰਦੀ ਹੈ, ਨਾ ਉਹ ਜਵਾਨੀ ਪੰਜਾਬ ਦੀ ਰੁਲ ਗਈ ਉਹਦਾ ਫਿਕਰਮੰਦ ਹੈ। ਕਿਹਨੂੰ ਫਿਕਰਮੰਦ ਗਿਣੋਗੇ? ਇੱਕ ਲੱਖ ਦਸ ਹਜ਼ਾਰ ਪੰਚਾਇਤਾਂ, ਇੱਕ ਵੀ ਪੰਚਾਇਤ ਨੇ ਟਰੈਵਲ ਏਜੰਟ ਵਿਰੁੱਧ ਮਤਾ ਨਹੀਂ ਪਾਇਆ, ਤੇ ਟਰੈਵਲ ਏਜੰਟ ਰੋਜ਼ ਘੱਟੋ ਘੱਟ ਪੰਜ ਸੌ ਕੁੜੀਆਂ ਦੀਆਂ ਇੱਜ਼ਤਾਂ ਲਟਾਉਂਦੇ ਆ ਜਾਂ ਲੁੱਟਦੇ ਆ।
ਅੱਛਾ, ਤੁਹਾਨੂੰ ਕੀ ਲੱਗਦਾ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਭਵਿੱਖ ਵੈਸੇ ਤੁਸੀਂ ਆਪਣੇ ਤੌਰ ਤੇ ਕੀ ਦੇਖਦੇ ਹੋ ਜੀ?
ਮੈਨੂੰ ਲੱਗਦਾ ਸੰਕਟ ਸਿੱਖਾਂ ਤੇ ਆਏ, ਬੰਦੇ ਬਹਾਦਰ ਵੇਲੇ ਵੀ ਆਇਆ, ਉਦੋਂ ਮਗਰੋਂ ਵੀ ਆਏ, ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਬਾਅਦ ਹੋਰ ਬੜਾ ਆਇਆ, ਪਰ ਆਹ ਸੰਕਟ ਕਰਪਟ ਲੋਕਾਂ ਦੇ ਖਿਲਾਫ ਆਇਆ, ਇਹ ਪੰਥਕ ਸੰਕਟ ਨਹੀਂ। ਹੁਣ ਅਕਾਲੀ ਦਲ ਪੰਥਕ ਪਾਰਟੀ ਨਹੀਂ, ਇਸ ਲਈ ਪੰਥ ਦਾ ਸੰਕਟ ਹੀ ਨਹੀਂ।
ਅੱਛਾ, ਤਨਖਾਹ ਕਿਹੋ ਜਿਹੀ ਲੱਗਣੀ ਚਾਹੀਦੀ ਹੈ, ਤੁਹਾਡਾ ਨਜ਼ਰੀਆ ਕੀ ਕਹਿੰਦਾ?
ਪਤਾ ਨਹੀਂ ਜੋ ਲਾਉਣਗੇ ਇਹਨਾਂ ਨੂੰ ਪਤਾ
ਕੋਈ ਸਖਤ ਤਨਖਾਹ ਲੱਗ ਸਕਦੀ ਤੁਹਾਨੂੰ ਲੱਗਦਾ ਜੀ?
ਵੀ, ਮੈਂ ਤਾਂ ਉਹਨਾਂ ਦੀ ਮਰਜ਼ੀ ਹੈ ਜੋ ਚਲਾਉਣਗੇ, ਮੈਂ ਕਮੈਂਟ ਕਰਨ ਦਾ, ਲੇਕਿਨ ਮੈਂ ਖੁਸ਼ ਹਾਂ ਵੀ ਪੇਸ਼ੀ ਤਾਂ ਪਈ ਹੈ।
ਅੱਛਾ, ਉਹਨਾਂ ਲੋਕਾਂ ਬਾਰੇ ਕੀ ਖਿਆਲ ਹੈ ਜਿਹੜੇ ਸੁਖਬੀਰ ਸਿੰਘ ਬਾਦਲ ਦੀ ਹਮਾਇਤ ਦੇ ਵਿੱਚ ਆਏ, ਜਿਹੜੇ ਜਦੋਂ ਤੁਹਾਡੀ ਵੀ ਪੋਸਟ ਪੈਂਦੀ ਹੈ ਜਾਂ ਕੋਈ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਕੋਈ ਸੋਸ਼ਲ ਮੀਡੀਆ ਤੇ ਪੋਸਟ ਪਾਉਂਦੀ ਹੈ, ਪ੍ਰਾਊਡ ਟੂ ਬੀ ਜਾਂ ਸੁਖਬੀਰ ਬਾਦਲ ਦੇ ਹੱਕ ਦੇ ਵਿੱਚ ਨਾਅਰੇ ਲਾਉਂਦੇ ਨੇ ਜਾਂ ਸੁਖਬੀਰ ਬਾਦਲ ਜ਼ਿੰਦਾਬਾਦ ਦੀ ਨਾਅਰੇਬਾਜ਼ੀ ਕਰਦੇ ਨੇ, ਉਹਨਾਂ ਲੋਕਾਂ ਨੂੰ ਕੁਝ ਕਹਿਣਾ ਚਾਹੋਗੇ?
ਨਹੀਂ, ਮੈਂ ਉਹਨੂੰ ਕਹਿਣਾ ਵੀ ਇੰਨੇ ਪੱਖਪਾਤੀ ਨਾ ਹੋਵੋ, ਨਿਰਪੱਖ ਹੋਵੇ, ਪੰਥ ਤੇ ਤਰਸ ਕਰੋ।
ਪੰਥ ਤੇ ਪੰਜਾਬ ਦਾ ਦਰਦ ਕਰੋ, ਪੰਜਾਬ ਦੀ ਬੇਰੁਜ਼ਗਾਰੀ ਰੁਲਦੀ ਜਵਾਨੀ ਤੇ ਦਰਦ ਕਰੋ, ਇਹ ਮੈਂ ਕਹਿੰਦਾ।
ਅੱਛਾ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਸਮੇਂ ਜਿਹੜੇ ਤੁਸੀਂ ਆ ਸੌਦਾ ਸਾਧ ਦੇ ਬਾਰੇ ਵੀ ਜ਼ਿਕਰ ਕੀਤਾ ਜਾਂ ਬੇਅਦਬੀਆਂ ਦੇ ਮਸਲੇ ਨੂੰ ਲੈ ਕੇ ਕਦੀ ਬੈਠ ਕੇ ਵਿਚਾਰ ਚਰਚਾ ਨਹੀਂ ਹੋਈ ਤੁਹਾਡੀ ਕੋਰ ਕਮੇਟੀ ਦੇ ਮੈਂਬਰਾਂ ਨਾਲ ਜਾਂ ਕੈਬਨਿਟ ਮੰਤਰੀਆਂ ਦੇ ਨਾਲ?
ਇਹ ਸਭ ਉਹਨਾਂ ਦੇ ਇਹ ਉਹਨਾਂ ਦੇ ਬੰਦ ਕਮਰਾ ਫੈਸਲੇ ਆ ਪਰਿਵਾਰਕ।
ਹੂੰ ਸੁਧਾਰ ਲਹਿਰ ਬਾਰੇ ਕੀ ਖਿਆਲ ਹੈ ਜੀ? ਇੱਕ ਸੁਧਾਰ ਲਹਿਰ ਵਾਲਾ ਧੜਾ ਵੀ ਖੜਾ ਹੋਇਆ ਜੀ।
ਉਹ ਅਕਾਲੀ ਦਲ ਦੇ ਸੁਧਾਰ ਦੀ ਯਤਨ ਕਰਦੇ ਆ, ਹੋ ਸਕਦਾ ਕੁਝ ਫਰਕ ਪੈ ਜੇ।
ਅੱਛਾ, ਸੁਧਾਰ ਲਹਿਰ ਵਾਲੇ ਚਾਹੇ ਆਪਾਂ ਗੁਰਪ੍ਰਤਾਪ ਸਿੰਘ ਵਡਾਲਾ ਹੋਰਾਂ ਦਾ ਜ਼ਿਕਰ ਕਰ ਲਈਏ, ਬੀਬੀ ਜਗੀਰ ਕੌਰ ਹੋਣਾ ਦਾ ਗੱਲ ਕਰ ਲਈਏ ਜਾਂ ਢੀਂਡਸਾ ਪਰਿਵਾਰ ਦੀ ਗੱਲ ਕਰ ਲਈਏ, ਉਹ ਸ਼੍ਰੋਮਣੀ ਅਕਾਲੀ ਦਲ ਨੂੰ ਸੁਧਾਰ ਦੇਣਗੇ ਜੀ? ਤੁਹਾਡਾ ਨਜ਼ਰੀਆ ਕੀ ਕਹਿੰਦਾ, ਉਹ ਸੁਧਾਰ ਲਹਿਰ ਉਹਨਾਂ ਨੇ ਸ਼ੁਰੂ ਕੀਤੀ ਹੈ, ਸ਼੍ਰੋਮਣੀ ਅਕਾਲੀ ਦਲ ਸੁਧਰ ਸਕਦੀ ਉਹਨਾਂ ਕਰਕੇ ਜੀ?
ਉਹਨਾਂ ਉੱਤੇ ਸ਼ੁਰੂ 'ਚ ਹੀ ਬੇਇਤਬਾਰੀ ਨਹੀਂ ਕਰਨੀ ਚਾਹੀਦੀ, ਇਤਬਾਰ ਕਰਨਾ ਚਾਹੀਦਾ।
ਲੱਗਦਾ ਸੁਧਾਰ ਸਕਦੇ ਜੀ?
ਮੈਂ ਕਹਿੰਦਾ ਇਤਬਾਰ ਕਰਨਾ ਚਾਹੀਦਾ।
ਜੀ ਬਿਲਕੁਲ ਬਿਲਕੁਲ ਜੀ। ਇਹ ਬਲਵੰਤ ਸਿੰਘ ਰਾਮੂਵਾਲੀਆ ਸਾਹਿਬ ਸੀਗੇ, ਤਾਂ ਇਹਨਾਂ ਨੇ ਗੱਲਬਾਤ ਕੀਤੀ। ਅੱਜ ਇਹਨਾਂ ਨੂੰ ਵੀ ਤਲਬ ਕੀਤਾ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ, ਤਾਂ ਇਹਨਾਂ ਨੇ ਵੀ ਆਪਣਾ ਸਪਸ਼ਟੀਕਰਨ ਦੇ ਦਿੱਤਾ ਹੈ। ਹੁਣ ਦੇਖਣਾ ਹੋਏਗਾ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕਿਹੋ ਜਿਹੀ ਤਨਖਾਹ ਲੱਗਦੀ ਹੈ। ਤਾਂ ਜਿਹੜੇ ਹੋਰ ਵੀ ਕੈਬਨਿਟ ਮੰਤਰੀ ਸਾਹਿਬਾਨ ਇੱਥੇ ਪਹੁੰਚੇ ਨੇ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇ ਸਮੇਂ ਮੰਤਰੀ ਰਹਿ ਚੁੱਕੇ ਮੰਤਰੀ ਸਾਹਿਬਾਨ ਇੱਥੇ ਪਹੁੰਚੇ ਨੇ, ਉਹਨਾਂ ਬਾਰੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਕਿਹੋ ਜਿਹਾ ਡਿਸੀਜਨ ਹੁੰਦਾ ਜਾਂ ਉਹਨਾਂ ਨੂੰ ਕਿਹੋ ਜਿਹੀ ਤਨਖਾਹ ਲੱਗਦੀ ਹੈ, ਇਹ ਤਾਂ ਥੋੜੇ ਸਮੇਂ ਦੇ ਵਿੱਚ ਕਲੀਅਰ ਹੋ ਜਾਏਗਾ। ਪਰ ਸਿੱਧੇ ਤੌਰ ਤੇ ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਬਾਰੇ ਵੀ ਗੱਲਬਾਤ ਕੀਤੀ ਵੀ ਭਾਈ ਹੋ ਸਕਦਾ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਸੁਧਾਰ ਦੇਣ। ਤਾਂ ਇਸ ਪੂਰੀ ਗੱਲਬਾਤ ਦੇ ਬਾਬਤ ਤੁਹਾਡੇ ਕੀ ਵਿਚਾਰ ਨੇ, ਜਾਂ ਸੁਖਬੀਰ ਸਿੰਘ ਬਾਦਲ ਨੂੰ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਤਲਬ ਤਲਬ ਕੀਤਾ ਗਿਆ ਹੈ, ਉਹਦੇ ਬਾਰੇ ਤੁਸੀਂ ਕੀ ਸੋਚਦੇ ਹੋ? ਆਪਣੇ ਵਿਚਾਰ ਜ਼ਰੂਰ ਦਿਓ। ਬਣੇ ਰਹੋ ਲੋਕ ਆਵਾਜ਼ ਟੀਵੀ ਦੇ ਨਾਲ। ਧੰਨਵਾਦ।